ਵੋਟਾਂ 'ਚ?
ਆ ਖੜਿਆ ਸੀ।
ਕਿਸੇ ਨੂੰ ਚੋਣ ਨਿਸ਼ਾਨ ਮਿਲਦਾ ਟਰੈਕਟਰ, ਕਿਸੇ ਨੂੰ ਬੈਟ ਬੱਲਾ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ।
ਤੇ ਬਾਪੂ ਨੂੰ ਕੀ ਮਿਲਿਆ?
ਇਹਦੇ ਬਾਪੂ ਨੂੰ ਚੋਣ ਨਿਸ਼ਾਨ ਮਿਲ ਗਿਆ ਮੂਲੀ।
ਮੂਲੀ।
ਬਾਕੀ ਚੋਣ ਨਿਸ਼ਾਨਾਂ ਦੇ ਲੋਕੀ ਮੋਹਰਾਂ ਲਾ ਲਾ ਚੱਲ ਗਏ।
ਤੇ ਬਾਪੂ ਵਾਲੇ ਤੇ?
ਉਹ ਤੇ ਲੂਣ ਪਾਪਾ ਚੱਲ ਗਏ।
ਦਿਆ ਕਰ।
ਚੋਣ ਨਿਸ਼ਾਨ ਕਰਾਰਾ ਕਰਤਾ।
ਦਿਆ ਕਰ।
ਇਹਦਾ ਬਾਪੂ ਕਿਰਕਰਾ ਜਿਹਾ ਹੋ ਗਿਆ।
ਬਸ ਕਰ।
ਬਰਾਬਰ ਹੀ ਵੋਟਾਂ 'ਚ ਇਹ ਖੜ ਗਿਆ।
ਆ ਮੈਂ ਵੀ ਖੜਿਆ ਸੀ।
ਆ ਇਹਦਾ ਬਾਪੂ ਹਾਰ ਗਿਆ ਤੇ ਇਹ ਜਿੱਤ ਗਿਆ।
ਆ ਮੈਂ ਹਰਾਇਆ ਬਾਪੂ ਨੂੰ।
ਸਰਪੰਚ ਬਣ ਗਿਆ।
ਹਾਂ।
ਤੇ ਬਾਪੂ ਕੋਲੇ ਇਹਦੇ ਪਿੰਡ ਦੇ ਲੋਕ ਆ ਗਏ।
ਕੀ ਕਹਿੰਦੇ ਆ?
ਅਫਸੋਸ ਕਰਨ ਆਏ।
ਅੱਛਾ।
ਕਹਿੰਦੇ ਭਾਈ ਸਾਹਿਬ, ਚੱਲ ਕੋਈ ਨਾ, ਵੋਟਾਂ ਤਾਂ ਅਸੀਂ ਤੈਨੂੰ ਹੀ ਪਾਈਆਂ ਸੀ, ਤੂੰ ਹਾਰ ਗਿਆ, ਮੁੰਡਾ ਜਿੱਤਿਆ, ਇੱਕੋ ਹੀ ਗੱਲ ਹੈ, ਘਰ ਦੀ ਗੱਲ ਹੀ ਹੈ।
ਆ ਬਾਪੂ ਕੀ ਕਹਿੰਦਾ?
ਬਾਪੂ ਕਹਿੰਦਾ ਚੰਗਾ ਹੋਇਆ ਆਪਾਂ ਹਾਰ ਗਏ, ਆਪਣਾ ਅਹੁਦਾ ਵਧਿਆ ਈ।
ਭਲਾ ਉਹ ਕਿਵੇਂ?
ਕਹਿੰਦਾ ਜੇ ਜਿੱਤ ਜਾਂਦੇ ਸਰਪੰਚ ਹੋਣਾ ਸੀ, ਹੁਣ ਸਰਪੰਚ ਦੇ ਪਿਓ ਵੱਜਦੇ ਆ।
ਦਿਆ ਕਰ।
ਹਾਰੇ ਹੋਏ ਸਰਪੰਚ।
ਬਸ ਕਰ।
ਜਾਅਲੀ ਉਮੀਦਵਾਰ, ਨਕਲੀ ਬੰਦੇ, ਹੋਰ ਕੀ ਹੈ ਦੱਸ।
ਉਹ ਮੀਰਜ਼ਾਦਿਆ, ਮੈਂ ਸੁਣਿਆ ਭਰਜਾਈ ਵੀ ਵੋਟਾਂ 'ਚ ਖੜੀ ਸੀ।
ਉਹ ਪਿੱਛੇ ਜੇ ਤੇਰੀ ਭਰਜਾਈ ਨੂੰ ਵੀ ਚਾਅ ਚੜ੍ਹ ਗਿਆ।
ਹਾਂ।
ਰਿਜ਼ਰਵ ਸੀਟ ਆਈ ਸੀ ਸਾਡੀ ਔਰਤਾਂ ਵਾਲੀ।
ਅੱਛਾ, ਵੋਟਾਂ 'ਚ ਖੜਨ ਦਾ।
ਕਹਿੰਦੀ ਮੈਂ ਵੀ ਵੋਟਾਂ 'ਚ ਖੜਨਾ, ਮੈਂਬਰ ਨਹੀਂ ਬਣਨਾ।
ਭਲਾ ਫੇਰ?
ਮੈਂ ਕਿਹਾ ਭਾਈ ਭਰ ਦੇ ਕਾਗਜ਼।
ਅੱਛਾ, ਉਹਨੇ ਭਰਤੇ ਕਾਗਜ਼।
ਕਾਗਜ਼ ਭਰਤੇ, ਘਰ ਘਰ ਜਾ ਕੇ ਕਹਿੰਦੀ ਐ।
ਕੀ ਕਹਿੰਦੀ ਐ?
ਕਹਿੰਦੀ ਭਾਜੀ ਨਿਗਾਹ ਰੱਖਿਓ, ਮੈਂ ਵੋਟਾਂ 'ਚ ਖੜੀ ਆ।
ਆ ਪਿੰਡ ਵਾਲੇ ਕੀ ਕਹਿੰਦੇ?
ਪਿੰਡ ਵਾਲੇ ਕਹਿੰਦੇ ਬੀਬੀ ਸਾਡੀ ਤਾਂ ਨਿਗਾਹ ਹੀ ਤੇਰੇ ਤੇ ਆ, ਅਸੀਂ ਤਾਂ ਹੋਰ ਕਿਤੇ ਨਿਗਾਹ ਹੀ ਨਹੀਂ ਰੱਖੀ।
ਦਿਆ ਕਰ। ਬਸ ਕਰ।
ਚਾਰਾਂ ਕੁ ਦਿਨਾਂ ਬਾਅਦ ਕਾਗਜ਼ ਵਾਪਸ ਲੈ ਕੇ ਬਹਿ ਗਈ ਆ।
ਉਹ ਕਿਉਂ?
ਕਹਿੰਦੀ ਲੋਕਾਂ ਦੀ ਤਾਂ ਨਿਗਾਹ ਹੀ ਬੜੀ ਮਾੜੀ ਐ।
ਸਹੀ ਗੱਲ ਐ।
ਔਰਤਾਂ ਨੂੰ ਤਾਂ ਦੇਖਦੇ ਹੀ ਬੜੀ ਮੁੜੀ ਬੁਰੀ ਨਿਗਾਹ ਨਾਲ।
ਦਿਆ ਕਰ।
ਹੋਰ ਕੀ ਐ ਦੱਸ।
ਬਸ ਕਰ।